ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ। ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਏ 'ਚ ਜਿਹੜੇ ਆਪਰੇਟ ਕਰਦੇ ਆ। ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ, ਪੰਜ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਹੈ, ਛੇਹਰਟੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ FIR ਹੈ, ਉਹ 'ਚ ਪੰਜ ਮੁਲਜ਼ਮ ਫੜੇ ਸੀਗੇ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਤੇ ਗੁਰਸੇਵਕ ਦੀ, ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ, ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਭੇਜ ਤੇ ਗੁਰਦਿੱਤ, ਇਹ ਨਾਰਲਾ ਪਿੰਡ ਹੈ ਤਰਨਤਾਰਨ ਡਿਸਟ੍ਰਿਕਟ ਦਾ, ਉੱਥੋਂ ਦੇ ਰਹਿਣ ਵਾਲੇ ਆ। ਇਹ ਦੋਨੋਂ ਇੱਕ ਪਾਕ ਬੇਸਡ ਸਮਗਲਰ ਇਹਦੇ ਚ ਨਵਾਂ ਆਇਆ ਪਠਾਨ, ਉਹਦੇ ਨਾਲ ਇਨ ਟੱਚ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੇ ਸੀ ਉਸ ਏਰੀਏ 'ਚ। ਗੁਰਭੇਜ ਸਿੰਘ ਜਿਹੜਾ ਫਾਦਰ ਆ, ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ, ਮਤਲਬ ਉੱਥੇ ਉਹਨਾਂ ਨੇ ਆਪਸ 'ਚ ਆਪ ਜਿਹੜੀ ਮਿਲੀ ਭੁਗਤ ਨਾਲ, ਕਿਉਂਕਿ ਡੱਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ, ਚਰੀ ਵਗੈਰਾ ਬੀਜਦਾ, ਉੱਥੇ ਡ੍ਰੌਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ across the international border drone ਰਾਹੀਂ। ਔਰ ਚਰੀ ਦੇ ਖੇਤ 'ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤੇ ਛੁਪ ਜਾਂਦੀ ਹੈ, ਤੇ ਆਪਣੇ ਖੇਤ ਦੇ ਵਿੱਚੋਂ ਚੁੱਕਣੀ ਬੜੀ ਸੌਖੀ ਹੈ। ਮਲਕੀਤ ਸਿੰਘ ਦਾ ਵੀ ਰਾਬਤਾ ਬਾਹਰ ਸੀਗਾ ਤੇ ਗੁਰਭੇਜ ਤੇ ਗੁਰਦਿੱਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤਦੇ ਸੀ, ਕਿਉਂਕਿ ਇਹਦਾ ਜ਼ਮੀਨ ਵੀ ਉੱਥੇ ਸੀਗੀ। ਉਹਨਾਂ ਤੋਂ ਪਹਿਲਾਂ ਜਿਹੜੀ ਹੈ 10 ਕਿਲੋ ਹੀਰੋਇਨ ਫੜੀ ਗਈ। ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਦਾ ਹੁੰਦਾ ਵਾੜਾ, ਉਹਦੇ 'ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ, ਉੱਥੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ, ਪਾਕਿਸਤਾਨ ਬੇਸਡ ਸਮਗਲਰਸ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਅਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ, ਉਹ ਫੜਿਆ। ਉਹ ਤੋਂ ਸਾਨੂੰ 2 ਕਿਲੋ ਹੀਰੋਇਨ ਤੇ ਇੱਕ ਬੜਾ ਸੋਫਿਸਟੀਕੇਟਡ .30 ਬੋਰ ਦਾ ਪਿਸਟਲ ਮਿਲਿਆ, ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੀ ਉਹ ਹੁੰਦੀ ਹੈ, ਜਿਹਨੂੰ ਦਰੀ ਕਹਿ ਸਕਦੇ ਆ, ਗਦੈਲਾ, ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ। ਉਹ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ ਕਾਰਟਲ ਹੈ ਡਰੱਗ ਦਾ, ਉਹ ਸਮੈਸ਼ ਹੋਇਆ। ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀਏ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ। ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ, ਉਹ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ। ਸੋ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਠਾਨ ਨਾਮ ਦਾ ਸਮਗਲਰ ਹੈ। ਦੂਜੀ ਗੱਲ, ਅਜਨਾਲਾ ਸੈਕਟਰ ਦੇ ਵਿੱਚ ਫਲੱਡ ਆਉਣ ਕਰਕੇ ਤਰਨ ਤਾਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਦੇ ਸਮਗਲਰਸ ਨੇ ਔਰ ਜਿਹੜੇ ਰਿਸੀਵਰ ਨੇ।
ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ, ਗੁਰਜੀਤ ਸਿੰਘ ਜਿਹੜਾ ਅਜਨਾਲਾ ਏਰੀਏ ਦਾ ਰਹਿਣ ਵਾਲਾ ਬੰਦਾ ਹੈ, ਉਹ ਕੋਟਲੀ ਸਾਕਾ ਪਿੰਡ ਆ ਉਹਦਾ। ਉਹ ਬੰਦਾ not only ਹੈਰੋਇਨ ਦੇ ਵਿੱਚ ਪਠਾਨ ਦੀ ਕਨਸਾਈਨਮੈਂਟ ਚੁੱਕ ਰਿਹਾ ਸੀ, ਵੈਪਨ ਦੀਆਂ ਵੀ, ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ ਚ ਮੈਂ ਦਿਲੀ ਮੁਬਾਰਕਬਾਦ ਦਿੰਦਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ, ਹਰਪਾਲ ਸਿੰਘ ਸਾਡੇ ਏਡੀਸੀਪੀ ਸਾਹਿਬ, ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ ਨੇ, ਜਿਨ੍ਹਾਂ ਨੇ ਬਹੁਤ ਵਧੀਆ ਇਹ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਇਹ 'ਚ ਫੜੇ ਤੇ 20 ਕਿਲੋ ਪਲੱਸ ਜਿਹੜੀ ਹੀਰੋਇਨ ਬਰਾਮਦ ਹੋਈ ਹੈ। ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ, ਉਹ 12 ਕਿਲੋ ਤੇ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਡ 30 ਬੋਰ ਦਾ ਪਿਸਟਲ ਤੇ ਮੈਗਜ਼ੀਨ ਇਹ ਫੜੇ ਗਏ।
ਸਰ, ਪੰਜ ਪਹਿਲਾਂ ਤੇ ਚਾਰ ਹੁਣ ਹੈ ਜੀ?
ਹਾਂਜੀ।
ਪਹਿਲਾਂ ਪੰਜ ਫੜੇ ਤੋਂ?
ਹਾਂਜੀ।
ਤਰਨਤਾਰਨ ਨਾਲ ਐਕਟਿਵ ਕਰ ਲਿਆ, ਮਤਲਬ ਉਸ ਵੀ ਇਹਨਾਂ ਨੇ?
ਹਾਂਜੀ, ਇਹਦੀ ਪੁੱਛਗਿੱਛ 'ਚ ਇਹੀ ਆਇਆ ਕਿਉਂਕਿ ਪਠਾਨ ਲਿੰਕ ਦੋਨੋਂ ਪਾਸੇ ਸੀਗਾ। ਜੇ ਆਪਾਂ ਦੇਖੀਏ, ਗੁਰਜੀਤ ਜਿਹੜਾ ਉਹ ਅਜਨਾਲਾ ਸੈਕਟਰ ਦਾ ਰਹਿਣ ਵਾਲਾ ਤੇ ਇਸ ਲਿੰਕ ਨਾਲ ਪਤਾ ਲੱਗਿਆ ਕਿ ਉਹ ਜਿਹੜੀ ਉਧਰ ਡ੍ਰੌਪਿੰਗ ਜ਼ਿਆਦਾ ਸ਼ੁਰੂ ਕਰ ਦਿੱਤੀ। ਹਾਂਜੀ, ਤੇ ਗੁਰਭੇਜ, ਗੁਰਦਿੱਤ ਦੋਨੇ ਪਿਓ ਪੁੱਤ ਇਕੱਠੇ ਹੋ ਗਏ। ਗੁਰਭੇਜ ਦਾ ਦੋਸਤ ਮਲਕੀਤ ਸਿੰਘ, ਇਹਦਾ ਮਲਕੀਤ ਦੇ ਜਿਹੜੇ ਖੇਤ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਨੇ ਦਲ ਪਿੰਡ ਦੇ ਵਿੱਚ, ਤੇ ਚਰੀ ਦਾ ਤੁਹਾਨੂੰ ਮੈਂ ਜਿਵੇਂ ਦੱਸਿਆ ਕਲਟੀਵੇਸ਼ਨ ਦੇ ਵਿੱਚ ਉੱਥੋਂ ਦੇ ਕੋਆਰਡੀਨੇਟ ਦਿੰਦੇ ਸੀਗੇ, ਉੱਥੇ ਡ੍ਰੌਪਿੰਗ ਕਰਕੇ ਚੁੱਪ ਕਰਕੇ ਕੱਢ ਲਿਆਉਂਦੇ ਸੀ।
ਲੈ ਕੇ ਅੰਮ੍ਰਿਤਸਰ ਗਏ ਮੱਝਾਂ ਦੇ ਬਾੜੇ?
ਮਤਲਬ ਅਲੱਗ-ਅਲੱਗ ਨਹੀਂ, ਮੱਝਾਂ ਦਾ ਤਾਂ ਉਹਨਾਂ ਨੇ ਆਪਣੇ ਏਰੀਆ ਉਹਨਾਂ ਦੇ ਘਰਾਂ ਚੋਂ ਹੀ ਮਿਲਿਆ ਨਾ ਜੀ।
ਸਰ, ਪਠਾਨ ਪਾਕਿਸਤਾਨ?
ਹਾਂਜੀ, ਪਾਕਿਸਤਾਨ ਬੇਸਡ ਸਮਗਲਰ ਹੈ ਜੀ। ਪਹਿਲਾਂ ਵੀ ਇੱਕ ਦੋ ਇਨਵੈਸਟੀਗੇਸ਼ਨ ਚ ਆਇਆ ਹੈ ਨਾਮ। WhatsApp ਜਿਹੜਾ ਐਪ ਹੈ ਯੂਜ਼ ਕਰ ਰਹੇ ਸੀ ਵਰਚੁਅਲ ਨੰਬਰਸ ਦੇ ਨਾਲ, ਉਹ ਤਾਂ ਕਿ ਵੀ ਡਿਟੈਕਸ਼ਨ ਨਾ ਹੋ ਸਕੇ।
ਜਿਹੜਾ ਚਾਚਾ ਦਾ ਨਾਮ ਆਇਆ ਸੀ ਪਿਛਲੀ ਪਰਸੋਂ ਜਿਹੜੀ ਅੱਖ ਸੀ, ਉਹ ਆਪ ਦੇ ਪਠਾਨ ਦੇ ਚਾਚੇ ਦੇ ਇਹ?
ਅਲੱਗ-ਅਲੱਗ ਦੋਨੇ ਨੇ ਜੀ। ਹੋ ਸਕਦਾ ਉਧਰ ਆਪਸ 'ਚ ਇਕੱਠੇ ਹੋਣ, ਪਰ ਇੱਥੇ ਡਿਫਰੈਂਟ ਬੰਦਾ ਇੱਕ ਸਾਹਮਣੇ ਆਇਆ। ਉਹਦੀ ਹੁਣ ਆਇਡੈਂਟੀਫਿਕੇਸ਼ਨ, ਤੁਹਾਨੂੰ ਪਤਾ ਜਿਹੜੇ ਬਾਹਰਲੇ ਬੰਦੇ ਆਪਣਾ ਉਹਨਾਂ ਕੀ ਨਿਕਨੇਮ ਜਾਂ ਕੋਈ ਜਿਹੜੀ ਏਲੀਅਸ ਹੈ ਉਹ ਵਰਤ ਵਰਤ ਲੈਂਦੇ ਨੇ।
ਫਰੈਂਚਾਈਜ਼ੀ ਪਠਾਨ ਤੋਂ ਲਿੱਤੀ ਇਹਨੇ ਵੀ, ਪੁੱਤ ਨੇ ਵੀ ਤੇ ਚਾਚੇ ਭਤੀਜੇ ਨੇ ਵੀ ਫਰੈਂਚਾਈਜ਼ੀ ਲਿੱਤੀ ਇੱਕ ਹਿਸਾਬ ਨਾਲ ਪਠਾਨ ਤੋਂ।
ਨਹੀਂ, ਦੇਖੋ ਪਤਾ ਕੀ ਹੈ ਜੀ, ਉਹਦੇ 'ਚ ਆਪਣੇ ਕੋਲ ਚਾਚਾ ਆਇਆ ਸੀਗਾ ਜਿਹੜਾ ਪਹਿਲਾਂ ਸੀ ਗੁਰਸੇਵਕ, ਵਿਸ਼ਾਲਦੀਪ, ਗੁਰਪ੍ਰੀਤ, ਅਰਸ਼ਦੀਪ ਵਾਲਾ ਮੋਡਿਊਲ। ਇਹਦੇ ਜਿਹੜੇ ਗੁਰਭੇਜ, ਗੁਰਦਿੱਤ, ਮਲਕੀਤ ਤੇ ਗੁਰਜੀਤ ਨੇ, ਇਹ ਪਠਾਨ ਨਾਲ ਰਿਲੇਸ਼ਨ ਰਹੇ ਨੇ, ਪਰ ਗੁਰਸੇਵਕ ਜਿਹੜਾ ਪਹਿਲੇ ਕੇਸ ਦਾ ਸੀ ਉਹਦੇ ਰਾਹੀਂ ਇਹ ਗੱਲ ਪਤਾ ਲੱਗੀ ਸੀ ਵੀ ਇਹ ਪਿਓ ਪੁੱਤ ਜਿਹੜੇ ਗੁਰਭੇਜ ਤੇ ਗੁਰਦਿੱਤ ਇਹ ਕੰਮ ਕਰ ਰਹੇ ਆ। ਸੋ ਉਹਦੇ ਤੇ ਪੁਲਿਸ ਨੇ ਆਪਣਾ ਜਿਹੜਾ ਆਪਰੇਸ਼ਨ ਲਾਂਚ ਕੀਤਾ ਤੇ ਇਹ ਬੰਦੇ ਫੜੇ ਗਏ।
ਸਰ, ਤੁਸੀਂ ਉਸ ਤਰ੍ਹਾਂ ਵੀ ਨਿਗਾਹ ਰੱਖ ਰਹੇ ਹੋ ਜਿਨ੍ਹਾਂ ਦੀਆਂ ਬਾਰਡਰ ਦੇ ਕੋਲ ਜ਼ਮੀਨਾਂ ਨੇ ਜਾਂ ਠੇਕੇ ਤੇ ਪਤਾ ਰਹਿੰਦਾ ਹੈ ਕਿ ਇਹ ਲੋਕ ਕਿਉਂ ਲੈਂਦੇ ਨੇ, ਕਈਆਂ ਨੇ ਦੋ ਦੋ ਕਿੱਲੇ ਇਸੇ ਕੰਮ ਵਾਸਤੇ ਲਏ ਹੋਏ ਨੇ।
ਜਾਂ ਇਸ ਦੇ ਨਾਲ ਉਹਨਾਂ ਦਾ ਲੈਣ ਦੇਣ
ਇਹ ਦੇਖੋ, ਬੀਐਸਐਫ ਉੱਥੇ ਕੰਮ ਕਰ ਰਹੀ ਹੈ ਆਲਰੇਡੀ ਬਹੁਤ ਡੀਪਲੀ, ਪਰ ਜਿਹੜਾ ਬੰਦਾ ਓਨਰ ਹੈ ਉਹਨੂੰ ਉੱਥੇ ਕੋਈ ਕੱਢ ਨਹੀਂ ਸਕਦਾ ਨਾ, ਇਹਦਾ ਰਾਈਟ ਹੈ। ਉੱਥੇ ਫਿਰ ਫ੍ਰਿਸਕਿੰਗ ਹੁੰਦੀ ਹੈ, ਜਿਹੜੇ ਵਾਟਰ ਫੈਂਸਿੰਗ ਦੇ ਵਿੱਚ ਗੇਟ ਵੀ ਬਣੇ ਹੋਏ ਜਿਹੜੇ ਕ੍ਰਾਸ ਨੇ ਇਧਰਲੇ ਪਾਸੇ ਵਾਲਿਆਂ ਦੇ ਵਾਸਤੇ, ਸੈਕੰਡ ਲਾਈਨ ਆਫ ਡਿਫੈਂਸ we police ਨੇ ਰੱਖੀ ਹੈ ਔਰ ਵੈਰੀਫਿਕੇਸ਼ਨ ਜਿਹੜੀ ਪੁਰਾਣੇ ਸਮਗਲਰਸ ਦੀ ਚੱਲਦੀ ਰਹਿੰਦੀ ਹੈ, ਉਹ ਤਾਂ ਆਨਗੋਇੰਗ ਪ੍ਰੋਸੈਸ ਹੈ।
ਹਥਿਆਰ ਸਰ, ਹਥਿਆਰ ਜਿਹੜੇ ਇਹਨਾਂ ਨੇ ਮੰਗਵਾਏ, ਪਹਿਲਾਂ ਵੀ ਮੰਗਵਾਏ ਸੀ?
ਹਾਂਜੀ, ਇਹ ਗੁਰਜੀਤ ਸਿੰਘ ਦੀ ਪੁੱਛਗਿੱਛ 'ਚ ਇਹ ਗੱਲ ਆਈ ਹੈ ਕਿ ਮੈਂ ਪਹਿਲਾਂ ਵੀ ਕਨਸਾਈਨਮੈਂਟਸ ਜਿਹੜੀਆਂ ਹਥਿਆਰਾਂ ਦੀਆਂ ਤੇ ਹੈਰੋਇਨ ਦੀਆਂ ਤੇ ਕੁਝ ਹਵਾਲਾ ਡੀਲਿੰਗ ਵੀ ਉਹਨੇ ਕੀਤੀ ਹੈ।
ਜੀ ਹਾਂ ਸਰ, ਹਵਾਲਾ ਦਾ ਵੀ ਦੱਸ ਦਿਓ, ਇਹ ਕਿਸ ਦੇ ਕੋਈ ਚੱਲਦਾ ਲੱਗਾ ਪਤਾ ਕੋਈ ਕਿਤੋਂ ਲਿੰਕ?
ਉਹ ਅਜੇ ਪੁੱਛਗਿੱਛ ਕਰਦੇ ਹਾਂ ਜੀ ਇਹਦੀ ਡਿਟੇਲ 'ਚ, ਉਹ ਵੀ ਸ਼ੇਅਰ ਕਰਾਂਗੇ ਸਾਰੀ ਗੱਲ।
ਕੋਈ ਕੈਸ਼?
ਨਹੀਂ, ਕੈਸ਼ ਰਿਕਵਰ ਨਹੀਂ ਹੋਇਆ, ਪਰ ਇਹਨੇ ਮੰਨਿਆ ਕਿ ਕੁਝ ਮਹੀਨੇ ਪਹਿਲਾਂ ਇਹਨੇ ਹਵਾਲਾ ਦਾ ਵੀ ਜਿਹੜਾ ਮਨੀ ਹੈ ਇਧਰ ਉਧਰ ਹੈਂਡਓਵਰ ਕੀਤਾ। ਉਹ ਤੇ ਅਸੀਂ ਵਰਕ ਕਰ ਰਹੇ ਹਾਂ ਬੈਕਵਰਡਸ।
ਇਹਨਾਂ ਦੇ ਸਰ ਪ੍ਰਾਪਰਟੀ ਸੰਬੰਧੀ ਕੋਈ ਤਫਤੀਸ਼ ਕੀਤੀ ਜਾਣਗੀ ਆਉਣ ਵਾਲੇ?
ਹਾਂਜੀ, ਉਹ ਰੈਵਨਿਊ ਦੇ ਵਿੱਚ ਇਹ ਤਾਂ ਆਪਣਾ ਨਾਲ ਹੀ ਚੱਲ ਪੈਂਦਾ ਜੀ, ਉੱਥੋਂ ਤਰਨਤਾਰਨ ਤੋਂ ਲਵਾਂਗੇ। ਐਂਡ ਜੇ ਕੋਈ ਇਹੋ ਜਿਹੀ ਪ੍ਰਾਪਰਟੀ ਆਉਂਦੀ ਹੈ ਜਿਹੜੀ ਉਸ ਐਨਡੀਪੀਐਸ ਦੀ ਪ੍ਰੋਵੀਜ਼ਨ ਦੀ ਕੰਟਰਵੈਂਸ਼ਨ ਚ ਆਉਂਦੀ ਹੈ, ਤਾਂ ਡੈਫੀਨਿਟਲੀ ਐਸਐਚਓ ਛੇਹਰਟਾ ਵੱਲੋਂ ਅਸੀਂ ਕੇਸ ਮੂਵ ਕਰਾਂਗੇ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਦੀ।
ਸਰ, ਸਾਰੀ ਟੀਮ ਨੇ।